ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਕਣਕ ਦੀ ਵਢਾਈ ਸ਼ੁਰੂ ਹੋ ਚੁੱਕੀ ਹੈ ਤੇ ਰਿਪੋਰਟਾਂ ਵੀ ਆਪਣੇ ਕੋਲੇ ਆ ਚੁੱਕੀਆਂ ਨੇ ਤੇ ਲਗਾਤਾਰ ਆਉਂਦੀਆਂ ਰਹਿਣਗੀਆਂ। ਕਣਕ ਦੀ ਵਢਾਈ ਕਿੱਥੇ ਸ਼ੁਰੂ ਹੋਈ ਹੈ? ਐਮਪੀ ਦੇ ਵਿੱਚ ਦੋਸਤੋ। ਹੁਣ ਐਮਪੀ ਦੇ ਵਿੱਚ ਕਣਕ ਦਾ ਝਾੜ ਕੀ ਆ ਰਿਹਾ, ਸੁਣ ਲਓ ਫਿਰ, ਕਿਉਂਕਿ ਦੋਸਤੋ ਜੇਕਰ ਐਮਪੀ ਦੇ ਵਿੱਚ ਕਣਕ ਦਾ ਝਾੜ ਵਧੀਆ ਆਵੇਗਾ, ਬਹੁਤ ਜ਼ਿਆਦਾ ਚੰਗਾ ਆਵੇਗਾ, ਤਾਂ ਸੌ ਦੇ ਵਿੱਚੋਂ ਇੱਕ ਸੌ ਇੱਕ ਪਰਸੈਂਟ ਦੀ ਗਰੰਟੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਵੀ ਕਣਕ ਦਾ ਝਾੜ ਆ ਜਿਹੜਾ ਰਿਕਾਰਡ ਤੋੜ ਆਵੇਗਾ। ਅਤੇ ਜੇਕਰ ਇਸ ਦੇ ਉਲਟ ਜੇਕਰ ਐਮਪੀ ਦੇ ਵਿੱਚ ਕਣਕ ਦਾ ਝਾੜ ਘੱਟ ਨਿਕਲਦਾ, ਝਾੜ ਦੇ ਵਿੱਚ ਗਿਰਾਵਟ ਆਉਂਦੀ ਆ, ਤਾਂ ਇਸ ਦਾ ਸਿੱਧਾ ਸਿੱਧਾ ਮਤਲਬ ਆ ਕਿ ਆਪਣੇ ਵੀ ਝਾੜ ਘੱਟ ਨਿਕਲ ਸਕਦਾ ਜਾਂ ਘੱਟ ਨਿਕਲੂਗਾ ਹੀ ਨਿਕਲੂਗਾ। ਤਾਂ ਦੋਸਤੋ ਘਬਰਾਓ ਨਾ, ਆਪਾਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਕਿ ਕਣਕ ਦੇ ਲਈ ਇਸ ਵਾਰ ਮੌਸਮ ਬਹੁਤ ਜ਼ਿਆਦਾ ਵਧੀਆ, ਇਸ ਕਰਕੇ ਇਸ ਵਾਰ ਕਣਕ ਦਾ ਝਾੜ ਪੂਰਾ ਵਧੀਆ ਸਿਰੇ ਦੇ ਆਉਣ ਦੀ ਪੂਰੀ ਸੰਭਾਵਨਾ। ਅਤੇ ਐਮਪੀ ਦੇ ਵਿੱਚ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਕਣਕ ਦਾ ਝਾੜ ਬਹੁਤ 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 ਹੀ ਜ਼ਿਆਦਾ ਵਧੀਆ ਆ ਰਿਹਾ। ਤਾਂ ਦੋਸਤੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਹਰਮਨ ਪਿਆਰੀ ਵੈਰਾਈਟੀ ਜਿਹੜੀ ਕਿ ਇਸ ਵਾਰ ਆਪਣੇ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਲਗਾਈ ਆ, ਜਿਹਦਾ ਨਾਂ ਹੈ D B W ਤਿੰਨ ਸੌ ਸਤਾਈ, ਉਸ ਦਾ ਝਾੜ ਦੱਸਣ ਜਾ ਰਿਹਾ ਮੈਂ ਕਿ ਐਮਪੀ ਦੇ ਵਿੱਚ D B W ਜਿਹੜੀ ਤਿੰਨ ਸੌ ਸਤਾਈ ਵੈਰਾਈਟੀ ਆ ਉਸ ਦਾ ਝਾੜ ਕੀ ਨਿਕਲਿਆ। ਤਾਂ ਦੋਸਤੋ ਘੱਟ ਤੋਂ ਘੱਟ ਇੱਕੀ ਕੁਇੰਟਲ ਕਿੱਲੇ ਦਾ, ਯਾਨੀ ਕਿ ਬਵੰਜਾ ਤਰਵੰਜਾ ਮਣ ਕਿੱਲੇ ਦੀ, ਅਤੇ ਵੱਧ ਤੋਂ ਵੱਧ ਪੱਚੀ ਕੁਇੰਟਲ ਕਿੱਲੇ, ਯਾਨੀ ਕਿ ਬਾਹਠ ਤਰੇਹਠ ਮਣ ਕਿੱਲੇ ਦੀ ਐਮਪੀ ਦੇ ਵਿੱਚ ਆਹ ਆਪਣੀ D B W ਤਿੰਨ ਸੌ ਸਤਾਈ ਦਾ ਝਾੜ ਆ ਰਿਹਾ, ਜੋ ਕਿ ਬਹੁਤ ਜ਼ਿਆਦਾ ਵਧੀਆ। ਜੇਕਰ ਉੱਥੇ ਐਮਪੀ ਦੇ ਵਿੱਚ D B W ਤਿੰਨ ਸੌ ਸਤਾਈ ਪੱਚੀ ਕੁਇੰਟਲ ਤੱਕ ਨਿਕਲ ਰਹੀ ਆ, ਤਾਂ ਪੰਜਾਬ ਦੇ ਵਿੱਚ ਵੀ ਇਸ ਵੈਰਾਈਟੀ ਦਾ ਝਾੜ ਬਹੁਤ ਜ਼ਿਆਦਾ ਵਧੀਆ ਆਉਣ ਵਾਲਾ। ਕੱਲੀ D B W ਤਿੰਨ ਸੌ ਸਤਾਈ ਹੀ ਨਹੀਂ, ਬਾਕੀ ਜਿੰਨੀਆਂ ਵੀ ਵੈਰਾਈਟੀਆਂ ਐਮਪੀ ਦੇ ਵਿੱਚ ਲੱਗੀਆਂ ਸਾਰੀਆਂ ਦੀ ਵਧੀਆ ਝਾੜ ਨਿਕਲਿਆ। ਪਰੰਤੂ ਇਹ ਮੈਂ ਤੁਹਾਨੂੰ ਤਾਂ ਦੱਸਿਆ ਕਿਉਂਕਿ D B W ਤਿੰਨ ਸੌ ਸਤਾਈ ਇਸ ਵਾਰ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਲੱਗੀ ਆ। ਤਾਂ ਹੁਣ ਹਿਸਾਬ ਲਾ ਲਓ ਵੀ ਐਮਪੀ ਦੇ ਵਿੱਚ ਪੱਚੀ ਕੁਇੰਟਲ ਤੱਕ D B W ਤਿੰਨ ਸੌ ਸਤਾਈ ਕਣਕ ਦੀ ਜਿਹੜੀ ਵੈਰਾਈਟੀ ਆ ਉਹਦਾ ਝਾੜ ਗਿਆ, ਤਾਂ ਪੰਜਾਬ ਦੇ ਵਿੱਚ ਵੀ ਇਸ ਵੈਰਾਈਟੀ ਦਾ ਝਾੜ ਬਹੁਤ ਜ਼ਿਆਦਾ ਸ਼ਾਨਦਾਰ ਆਉਣ ਵਾਲਾ, ਚੰਗਾ ਆਉਣ ਵਾਲਾ ਗਾ। ਗੱਲ ਕਰਕੇ ਹੋਰ ਸਾਰੀਆਂ ਹੀ ਵੈਰਾਈਟੀਆਂ ਦੀਆਂ, ਤਾਂ ਦੋਸਤੋ ਕੁੱਲ ਮਿਲਾ ਕੇ ਜਿੰਨੀਆਂ ਵੀ ਵੈਰਾਈਟੀਆਂ ਰਿਲੀਜ਼ ਹੋਈਆਂ, ਚਾਹੇ ਉਹ ਨਵੀਆਂ ਚਾਹੇ ਉਹ ਪੁਰਾਣੀਆਂ, ਜਿਹੜੀਆਂ ਐਮਪੀ ਦੇ ਵਿੱਚ ਲੱਗ ਰਹੀਆਂ, ਟੋਟਲ ਸਾਰੀਆਂ ਹੀ ਕਣਕ ਦੀਆਂ ਕਿਸਮਾਂ ਦਾ ਜਿਹੜਾ ਝਾੜ ਆ ਬਹੁਤ ਬਹੁਤ ਜ਼ਿਆਦਾ ਵਧੀਆ ਆ ਰਿਹਾ। ਲਗਭਗ ਵੀਹ ਕੁਇੰਟਲ ਤੋਂ ਹੇਠਾਂ ਕੋਈ ਵੀ ਕਣਕ ਨਹੀਂ ਜਾ ਰਹੀ, ਉੱਨੀ ਵੀਹ ਕੁਇੰਟਲ ਤੋਂ ਥੱਲੇ ਕਿਸੇ ਵੀ ਕਣਕ ਦਾ ਝਾੜ ਨਹੀਂ ਆ ਰਿਹਾ, ਉੱਪਰ ਵੱਲ ਹੀ ਗ੍ਰਾਫ ਜਾ ਰਿਹਾ, ਯਾਨੀ ਕਿ ਝਾੜ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ। ਦੋ ਸ਼ਬਦਾਂ 'ਤੇ ਗੱਲ ਮੁਕਾ ਦੇਣਾ ਵੀ ਸਿਰਾ ਹੀ ਆ ਰਿਹਾ ਗਾ। ਤਾਂ ਕੁੱਲ ਮਿਲਾ ਕੇ ਦੋਸਤੋ ਇਸ ਵਾਰ ਜਿੰਨੀਆਂ ਵੀ ਵੈਰਾਈਟੀਆਂ ਰਿਲੀਜ਼ ਹੋਈਆਂ, ਚਾਹੇ ਉਹ ਨਵੀਆਂ ਜਾਂ ਪੁਰਾਣੀਆਂ, ਸਾਰੀਆਂ ਹੀ ਵੈਰਾਈਟੀਆਂ ਝਾੜ ਬਹੁਤ ਜ਼ਿਆਦਾ ਵਧੀਆ ਆਵੇਗਾ, ਕਿਉਂਕਿ ਮੌਸਮ ਇਸ ਵਾਰ ਕਣਕ ਦੇ ਲਈ ਬਹੁਤ ਜ਼ਿਆਦਾ ਅਨੁਕੂਲ ਆ। ਧੰਨਵਾਦ ਦੋਸਤੋ।